ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਅੱਜ ਤੋਂ ਬੱਚਿਆਂ ਦੀ ਛੁੱਟੀਆਂ ਖਤਮ ਹੋ ਗਈਆਂ ਤੇ ਅੱਜ ਬੱਚੇ ਗਏ ਨੇ ਸਕੂਲੇ ਘੱਟੋ ਘੱਟ ਚਾਰ ਪੰਜ ਦਿਨਾਂ ਬਾਅਦ। ਤੇ ਜੀ ਸਕੂਲ ਤੇ ਸਵੇਰੇ ਬੜੇ ਮੁਸ਼ਕਲ ਨਾਲ ਤਿਆਰ ਹੋ ਕੇ ਗਿਆ ਤੇ ਹੁਣ ਉਹਦੀ ਛੁੱਟੀ ਦਾ ਟਾਈਮ ਹੋ ਗਿਆ ਵਾ ਤੇ ਉਹਨਾਂ ਨੂੰ ਲੈਣ ਚੱਲੇ ਆ। ਤੇ ਪਟਾਕੇ ਚਲਾਉਣ ਦੇ ਨਾਲ ਉਹਦਾ ਕਾਫੀ ਬੁਰਾ ਹਾਲ ਹੋ ਗਿਆ, ਧੂੰਆਂ ਉਹਨੂੰ ਚੜ੍ਹ ਗਿਆ, ਛਾਤੀ ਥੋੜ੍ਹੀ ਉਹਦੀ ਹੋਰ ਜਾਮ ਹੋ ਗਈ। ਪਹਿਲੇ ਵੀ ਠੀਕ ਨਹੀਂ ਸੀਗਾ ਤੇ ਹੁਣ ਹੋਰ ਜ਼ਿਆਦਾ ਕੰਮ ਖਰਾਬ ਹੋ ਗਿਆ। ਤੇ ਠੀਕ ਹੈ ਜੀ, ਚੱਲੇ ਹਾਂ ਅਸੀਂ ਲੈਣ ਉਹਨੂੰ ਸਕੂਲੋਂ, ਫਿਰ ਲੈ ਕੇ ਆਉਂਦੇ ਹਾਂ ਤੇ ਫਿਰ ਵੇਖਦੇ ਹਾਂ ਕੀ ਹਾਲ ਉਹਦਾ ਹੁਣ। ਤੇ ਸਵੇਰੇ ਦਵਾਈ ਖਵਾ ਕੇ ਤੇ ਭੇਜ ਦਿੱਤਾ ਸੀ। ਤੇ ਚਲੋ ਠੀਕ ਹੈ ਜੀ, ਲੈ ਕੇ ਆਉਂਦੇ ਹਾਂ ਫਿਰ ਉਹਨੂੰ। ਚਲੋ ਜੀ।
ਪਾਪਾ।
ਚਲੋ ਜੀ, Yash ਆ ਗਿਆ ਸਕੂਲੋਂ ਤੇ ਆਪੇ ਹੀ ਕੱਪੜੇ ਲਾਹੁਣ ਦੇ ਅੱਜ। ਗਰਮੀ ਲੱਗਦੀ ਵੀ ਹੈ?
ਨਹੀਂ ਨਹੀਂ ਹੋ ਨਹੀਂ ਹੋ ਰਿਹਾ।
ਸਕੂਲੇ ਠੀਕ ਰਿਹਾ, ਖਾਂਸੀ ਤੇ ਨਹੀਂ ਆਈ? ਹੈਂ Yash, ਸਕੂਲੇ ਠੀਕ ਰਿਹਾ, ਖਾਂਸੀ ਤੇ ਨਹੀਂ ਆਈ?
ਨਹੀਂ ਹੋਈ।
ਹੈਂ? ਚਲੋ ਸ਼ੁਕਰ ਹੈ ਜੀ, ਠੀਕ ਹੈ। ਵਾਓ, Yash ਵੱਡਾ ਹੋ ਗਿਆ, ਆਪੇ ਕੱਪੜੇ ਲਾਹ ਰਿਹਾ।
ਪਾਪਾ, ਮੈਨੂੰ ਨਹੀਂ ਟੂਟੀ ਦੇ ਦੋ।
ਲਾਵਾਂ ਲਾਵਾਂ ਕਿ ਲਾ ਲੋਗੇ?
ਮੈਨੂੰ ਨਹੀਂ ਟੂਟੀ ਦੇ ਦੋ।
ਅੱਛਾ, ਨਹੀਂ ਕੱਪੜੇ ਲਾਵਾਂਗੇ ਲਾ ਲੋਗੇ?
ਹਾਂ।
ਲਾਓਗੇ ਲਾਓਗੇ ਆਪੇ?
ਬਿੱਟੂ ਦੇ ਦੋ ਮੈਨੂੰ ਬਿੱਟੂ।
ਬਿੱਛੂ ਦੇ ਦੇਣਾ, ਬਿੱਛੂ ਦੇ ਦੇਣਾ।
ਉਹ ਦੋ ਨਾ।
ਹੁਣੇ ਹੁਣੇ ਚੀਜ਼ੀ ਖਾਧੀ ਨਾ?
ਦੇ ਦੋ ਨਾ।
ਦੇ ਦੇਣਾ, ਕੱਪੜੇ ਲਾ ਲਓ।
ਪਲੀਜ਼।
ਬੈਠੋ ਤੇ ਕੱਪੜੇ ਤੇ ਲਾਓ, ਦੇ ਦੇਣਾ। ਨਹੀਂ ਲਾਦੀ? ਲੱਥ ਗਈ।
ਪੂਰੀ ਨਹੀਂ ਬਾਤੀ ਯਾਰ।
ਸਕੂਲੇ ਮੈਡਮ ਕਹਿੰਦੇ ਕੰਮ ਬੜੀ ਹੌਲੀ ਹੌਲੀ ਕਰਦੇ ਪਏ ਸੀ, ਕੰਮ ਨਹੀਂ ਕਰਦੇ ਸਕੂਲੇ? ਜਪਲੀਨ ਵੀ ਆ ਗਈ।
ਵੀ।
ਜਪਲੀਨ, ਸਕੂਲ ਗਈ ਸੀ ਤੂੰ ਅੱਜ?
ਨਹੀਂ ਗਈ।
ਹੂੰ ਸਕੂਲੇ ਕੰਮ ਕਿਉਂ ਨਹੀਂ ਕੀਤਾ?
ਨਹੀਂ ਗਈ ਆ।
ਸਕੂਲ ਕੰਮ ਕਿਉਂ ਨਹੀਂ ਕਰਦੇ?
ਨਹੀਂ ਗਈ।
ਮੈਡਮ ਕਹਿੰਦੇ ਸਕੂਲ ਕੰਮ ਬੜੀ ਹੌਲੀ ਹੌਲੀ ਕਰਦਾ Yash, ਕੀ ਗੱਲ, ਛੇਤੀ ਕਿਉਂ ਨਹੀਂ ਕਰਦੇ?
ਮੈਂ ਕੀ ਤਾਂ ਨਹੀਂ ਦੇ ਮੈਨੂੰ।
ਛੇਤੀ ਛੇਤੀ ਕਰੋਗੇ ਫੇਰ ਹੀ ਦੇਣਗੇ ਸਟਾਰ ਮੈਡਮ।
ਮੈਂ ਨਹੀਂ ਆ ਸਕਦਾ ਮੈਂ।
ਆਹ ਤੇ ਜਲਦੀ ਜਲਦੀ ਲਿਖਿਆ ਕਰੋ ਨਾ ਕੰਮ ਮੈਡਮ। ਲੈ ਵੇਖ ਲਓ, ਮੈਡਮ ਦਾ ਦੋਸ਼ ਕੱਢੀ ਜਾਂਦਾ, ਮੈਡਮ ਸਟਾਰ ਨਹੀਂ ਦਿੰਦੇ। ਮੈਡਮ ਕਹਿੰਦੇ ਕੰਮ ਨਹੀਂ ਕਰਦਾ ਛੇਤੀ ਤੇ ਸਟਾਰ ਕਿੱਥੋਂ ਦੇ ਦੇਣਗੇ ਮੈਡਮ। ਲੈ ਇਹ 'ਚ ਰੁੱਸਣ ਵਾਲੀ ਕਿਹੜੀ ਗੱਲ ਹੈ? ਆਪਣੀ ਯੂਨੀਫਾਰਮ ਥੱਲੇ ਸੁੱਟੀ ਜਾਣਾ, ਚੁੱਕੋ। ਅੱਛਾ ਚੱਲ ਕਹਿ ਦਾਂਗਾ, ਕਹਿ ਦਾਂਗਾ, ਦੇ ਦੇਣਗੇ ਮੈਡਮ ਸਟਾਰ। ਕਿਹਦੇ ਦੇਣ, ਕਿਹਦੇ ਹੱਥ? ਨਾ ਨਾ ਨਾ, ਨਹੀਂ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਚੁੱਕੋ ਆਪਣੀ ਸ਼ਰਟ ਚੁੱਕੋ, ਸਵੇਰੇ ਪਾ ਕੇ ਜਾਣੀ ਹੈ।
ਮੈਂ
ਉਹ ਕਹਿ ਦਾਂਗਾ ਦੇ ਦੇਣਗੇ ਸਟਾਰ ਭਾਈ।
ਮੈਂ
ਚਲੋ ਮੈਂ ਇਹਦੇ ਕੱਪੜੇ ਲਾਹ ਦਾਂ, ਬਦਲਦਾ, ਬਾਕੀ ਫੇਰ ਤੇ ਕਰਦੇ ਆ ਬਾਅਦ ਚੋਂ ਇਹਨਾਂ ਗੱਲ। ਇਹਨੇ ਛੇਤੀ ਥੋੜ੍ਹੀ ਮੰਨਣਾ ਵਾ।
ਤੁਸੀਂ ਕੱਲ ਕਹਿੰਦੇ ਸੀ ਕਿ ਚੀਜੀ ਮੈਨੂੰ ਭਾ ਨੇ ਲੈ ਕੇ ਦਿੱਤੀ ਹੈ ਤਾਂ ਖਾਂਸੀ ਆਂਦੀ ਹੈ, ਝੂਠਾ ਨਾਮ ਭਾ ਦਾ ਤੁਸੀਂ ਲਾਉਂਦੇ ਸੀ, ਤੇ ਅੱਜ ਤੇ ਭਾ ਨਾਲ ਨਹੀਂ ਸੀਗੇ ਸਕੂਲੋਂ ਆਉਣ ਲੱਗੇ ਹੈਂ। ਅੱਜ ਫੇਰ ਤੂੰ ਬਾਜ਼ਾਰੋਂ ਚੀਜੀ ਖਾਧੀ ਹੈ,
ਕੋਈ ਖਾਣਾ।
ਤੇ ਫਿਰ ਜਦੋਂ ਖਾਂਸੀ ਆਉਂਦੀ ਹੈ ਉਦੋਂ ਭਾ ਦਾ ਤੁਸੀਂ ਨਾਂ ਲਾ ਦਿੰਦੇ ਜੇ ਹੈਂ। ਵੇਖ ਲਓ ਜੀ, ਭਾ ਦਾ ਝੂਠਾ ਨਾਂ ਲਾ ਦਿੰਦਾ ਵਾ, ਕਹਿੰਦਾ ਮੈਨੂੰ ਭਾ ਨੇ ਚੀਜ਼ ਲੈ ਕੇ ਦਿੱਤੀ ਹੈ ਤਾਂ ਖਾਂਸੀ ਆਂਦੀ ਹੈ ਤੇ ਮੈਂ ਦਵਾਈ ਨਹੀਂ ਖਾਣੀ, ਤੇ ਫਿਰ ਚੀਜੀ ਵੀ ਖਾਣੀ ਹੈ ਤੇ ਦਵਾਈ ਵੀ ਨਹੀਂ ਖਾਣੀ ਕਹਿੰਦਾ। ਇਹ ਸ਼ਰਾਰਤਾਂ ਇਹਦੀਆਂ ਹੈਗੀਆਂ ਜੇ, ਨਾ ਦੂਜਿਆਂ ਦਾ ਲਾ ਦਿੰਦਾ ਵਾ ਤੇ ਹੁਣ ਬਹਿ ਗਿਆ ਵਾ ਚਾਰ ਸਾਹਿਬਜ਼ਾਦੇ ਲਾ ਕੇ। ਅੱਜ ਬੜੇ ਦਿਨਾਂ ਬਾਅਦ ਚਾਰ ਸਾਹਿਬਜ਼ਾਦੇ ਦੀ ਮੂਵੀ ਲਾਉਣ ਵਾਸਤੇ ਇਹਨੇ ਕਿਹਾ। ਹੂੰ ਠੀਕ ਹੈ, ਹੁਣ ਟੇਕੇ ਬੈਠਾ ਨਹੀਂ, ਠੀਕ ਹੈ। ਮੈਂ Yash ਵਾਸਤੇ ਕਾਰ ਲਿਆਂਦੀ ਇੱਕ ਰਿਮੋਟ ਵਾਲੀ। Yash Yash ਬਾਹਰੇ ਰਹਿ ਗਿਆ ਟਿਊਸ਼ਨ ਤੋਂ ਆ ਕੇ, ਕਹਿੰਦਾ ਮੈਂ ਪੀਜ਼ਾ ਖਾਣਾ। ਇੱਧਰ ਵੇਖ, ਤੇਰੇ ਵਾਸਤੇ ਚੀਜ਼ ਲਿਆਂਦੀ ਇੱਕ ਕਾਰ, ਨਵੀਂ ਕਾਰ। ਇੱਧਰ ਆ।
ਆ ਵੇਖ।
ਹਾਂ
ਆ ਕਾਰ ਕਾਰ
ਹਾਂ ਵੇ ਕਾਰ ਚਲਾਉਣ ਲੱਗੇ ਰਿਮੋਟ ਵਾਲੀ, ਰਿਮੋਟ ਵਾਲੀ ਕਾਰ। ਆਹੋ ਆ ਜਾ, ਉਹ ਵੀ ਲੈਨੇ ਆ, ਆ ਜਾ ਆ ਜਾ। ਯੂ ਵੀ ਖੋਲਣ ਲੱਗਾ ਵਾ। Yash ਵਾਸਤੇ ਲਿਆਂਦੀ ਕਾਰ ਜਿਹੜੀ ਹੈ ਰਿਮੋਟ ਵਾਲੀ। ਹੂੰ
ਰਿਮੋਟ ਕੰਟਰੋਲ।
ਜਦੋਂ ਜਦੋਂ ਵੇਖੇਗਾ ਨਾ ਕਾਕਾ, ਫਿਰ ਉਹਨੇ ਛੱਡਣੀ ਵੀ ਨਹੀਂ ਗੀ। ਫਿਲਹਾਲ ਤੁਸੀਂ ਇਹ ਵੇਖੋ ਗਿਫਟ ਜਿਹੜਾ ਇੱਕ Yash ਨੂੰ ਮੈਂ ਹੋਰ ਲੈ ਕੇ ਦਿੱਤਾ, ਰਿਮੋਟ ਵਾਲੀ ਕਾਰ।
ਇਹ ਰਿਮੋਟ ਵਾਲੀ ਆ ਹੈ? ਇਹ ਰਿਮੋਟ ਵਾਲੀ ਆ।
ਹੂੰ ਹੂੰ
ਵੇਖਾਂ ਕਿਤੇ ਚਾਅ ਤੇ ਮਾਂ ਪੁੱਤਾਂ ਨੂੰ ਏਦਾਂ ਵਾ ਜਿੱਦਾਂ ਬਰਾਤੇ ਚੱਲੇ ਹੁੰਦੇ ਆ।
ਖੁੱਲਣੀ ਕਿੱਦਾਂ ਨਾ? ਆਹ ਟੇਪ
ਟੇਪ ਲੱਗੀ ਨਹੀਂ ਹੈ।
ਓਏ।
ਕੀ ਲਿਆਂਦਾ ਗਿਫਟ? ਵਾਓ, ਲੈ ਦੇ।
ਸੈੱਲ ਪਾ ਕੇ ਦਵਾਂ?
ਹੂੰ।
ਹੂੰ
ਦੂਈ ਮੈਂ ਇਹ ਲੈਣਾ ਪਾਜੀ।
ਪਾਜੀ
ਹਾਂ, ਦੇ ਦੇ।
ਆ ਲੈਣਾ।
ਤੂੰ ਜਾ ਨਾ ਬੇਟਾ ਉਹ।
ਖੁਸ਼ ਹੋ?
ਇਹਦਾ ਉਹ ਕਿੱਥੇ ਆ?
ਇੱਕ ਹੋਰ ਕਾਰ ਮਿਲ ਗਈ, ਇੱਕ ਲਾਈਟਾਂ ਵਾਲੀ
ਕਾਕੇ ਨੂੰ ਪਾਪਾ ਨੇ ਦਿੱਤੇ ਦੀਵਾਲੀ ਦੇ ਦੋ ਦੋ ਗਿਫਟ।
ਤੇ ਇੱਕ ਰਿਮੋਟ ਵਾਲੀ ਕਾਰ।
ਉਹ ਕਿੱਥੇ ਆ?
ਸੀ
ਕਿਆ ਹੂੰ
ਇਹ ਚ ਵੀ ਪੈਣੇ ਸੈੱਲ? ਇਹ ਚ ਤੇ ਨਹੀਂ ਪੈਂਦੇ।
ਪਏ ਹੋਣੇ ਆ।
ਨਹੀਂ,
ਬਸ ਇੰਨੇ ਪੈਸੇ
ਧਿਆਨ ਨਾਲ, ਧਿਆਨ ਨਾਲ।
ਖੋਲੋ, ਸੁੱਚ ਖੋਲੋ ਨਾ।
ਕਿੱਥੇ
ਆਹ ਖੋ, ਉਹਨੂੰ ਖੋਲੋ ਪੇਚ ਨੂੰ ਪਹਿਲੇ। ਰੋਜ਼ ਮੈਂ ਲੈ ਕੇ ਆਉਣਾ।
ਮੈਨੂੰ ਦਿਖਾਓ ਜਰਾ ਦੋ ਮਿੰਟ, ਵੇਖਾਂ ਮੈਂ ਸੈੱਲ ਹੈਗੇ ਵਿੱਚ ਕਿ ਨਹੀਂ।
ਪੇਜ ਨਹੀਂ ਹੈਗੇ, ਸਾਫ ਪਤਾ ਲੱਗਦਾ ਪਿਆ।
ਉਹ ਤਾਂ ਵਾਓ।
ਵਾਓ, ਨਿਊ ਕਾਰ ਭਾ ਕੋ ਵੀ ਹੈਗੀ ਸੀ ਇਹੋ ਜੀ ਨਾ,
ਵਾਓ,
ਹਮ
ਯੂਵੀ ਦੀ ਰੈੱਡ ਕਲਰ ਦੀ ਸੀਗੀ। ਦਿਖਾਓ ਮੈਨੂੰ।
ਮਮਾ ਦੁੱਧ।
ਉਹਨੂੰ ਨਹੀਂ ਛੇੜਨਾ।
ਇੱਕ ਮੇਰੇ ਕੋ ਇੱਕ ਮੇਰੇ ਕੋ ਵਾਈਟ ਵੀ ਸੀ ਨਾ, ਆਹ ਫੜ।
ਇਹਨੂੰ ਨਹੀਂ ਛੇੜਨਾ, ਫਿਰ ਚੱਲਣੀ ਨਹੀਂ।
ਓਏ, ਨਹੀਂ ਲਿਆਉਣਾ, ਵੱਡਾ ਲਿਆਉਣਾ ਸੀ ਜਿਹੜਾ ਬਾਹਰ ਪਿਆ ਨਾ, ਕਾਲੇ ਕੈਪ ਵਾਲਾ, ਕਾਲੇ ਕੈਪ ਵਾਲਾ ਉਹ ਲੈ ਕੇ ਆ।
ਇਹਨਾਂ ਨਹੀਂ ਖੁੱਲਣ ਦੀ, ਇਹਨਾਂ ਨਹੀਂ ਖੁੱਲਣ। ਵਨ ਮਿੰਟ ਕਾਕੇ, ਵਨ ਮਿੰਟ, ਓਕੇ।
ਆ ਬਾਹਰੇ ਪਿਆ ਜਿਹੜਾ, ਆ ਲੈ ਆ।
ਪਾਪਾ ਨੂੰ thank you ਕਰ ਦੋ।
Thank you.
ਇਧਰ ਪਾਪਾ, thank you.
ਹੈਲੋ।
Thank you.
ਓਏ, ਇਹਦੇ ਵਿੱਚ ਨਾ ਪਾ।
ਆ ਕੀ?
ਉਹਨੇ ਵਿੱਚ ਪਾਤੀ, ਉਹ ਤਾਂ ਟੁੱਟ ਜਾਣੀ।
Thank you. ਓਏ, ਉਥੋਂ ਉਡਾ ਕੱਢ ਕਾਕੇ,
ਇਹਨੇ ਪਾਤੀ। ਰੋਜ਼ ਚਲਾ ਕੇ ਉਹ ਖਮਾ।
ਨਹੀਂ ਮੈਂ
ਹਲੇ ਹਲੇ ਨਹੀਂ ਚੱਲਦੀ, ਬਟਨ ਖਰਾਬ ਹੋਏ ਨੇ।
ਇਹਦੇ ਨਾਲ ਵੀ ਨਹੀਂ ਖੁੱਲਣ ਦਿਆ,
ਵਿਖਾਓ।
ਇਹਨਾਂ ਵੀ ਨਹੀਂ ਖੁੱਲਦਾ।
ਉਹ ਕਾਲਾ ਲੈ ਆ ਦੂਜਾ।
ਦੂਸਰਾ ਲੈ ਕੇ ਆ।
ਮੈਨੂੰ ਦਿਖਾ। ਹਾਂ,
ਵੱਡਾ ਛੋਟਾ
ਮੈਂ ਤਾਂ ਹੀ ਨਹੀਂ ਕਹਿੰਦੀ ਆ ਲੈ, ਚੱਲ ਜਾ ਲੈ ਕੇ।
ਤੋਤਾ ਦੁੱਧਾ ਤੋਤਾ ਦੇ
ਦਿਖਾ ਕਿੱਡਾ ਕੁ ਹੈਗਾ ਪੇਜ। ਆ ਉਹ ਲੈ ਆ ਕਾਲਾ।
ਕਿਹੜਾ ਲਿਆਵਾਂ?
ਤੋਤਾ ਮੈਂ ਤੇ
ਕਾਲੇ, ਉਹ ਕਾਲੀ ਕਾਲੀ ਮੋ- ਆਹ, ਇਹਨਾਂ ਵੀ ਖੋਲ ਕੇ ਵੇਖ ਲੈ।
ਵਿਖਾਓ। ਮੈਂ ਮੈਂ ਖੋਲਾਂ।
ਖੋਲ ਜਾਣਾ ਇਹਨਾਂ ਵੀ ਸ਼ਾਇਦ। ਖੋਲ ਗਿਆ? ਖੋਲਦਾ ਪਿਆ? ਇਹਨੂੰ ਖੋਲ ਕੇ ਸਾਈਡ ਤੇ ਰੱਖ ਦੇ ਪੇਜ।
ਅੰਮਾ,
ਖੋਲਣਾ ਹੀ ਖੋਲਣਾ।
ਅੰਮਾ, ਉਹ ਚਿੱਟੀ ਆ ਆ
ਕੀ ਕਿੱਥੇ ਆ
ਆਹੋ, ਉਹ ਕਿੱਥੇ ਆ?
ਹਾਂ।
ਢੱਕਣ?
ਹਮ
ਇਹਦਾ ਹੁਣੇ ਇੱਥੇ ਪਿਆ ਤੇਰੇ ਕੋਲ,
ਨਹੀਂ ਹੈਗਾ।
ਦਿਖਾ।
ਲੋ
ਇਹਦੇ ਵਿੱਚ ਨਹੀਂ ਨਿਕਲਿਆ।
ਨਿਕਲਿਆ ਹੋਣਾ ਹੁਣੇ ਹੈਗਾ ਤਾਂ ਹੀ ਨਾ ਲੱਗਾ।
ਹੁਣ ਹੈ।
ਕਾਕੇ, ਇੱਕ ਮਿੰਟ।
ਚੱਲ ਉਹ ਚੋਂ ਕੱਢ ਦੇ।
ਉਹਦੇ ਚ ਵੀ ਤਿੰਨ ਨੇ।
ਉਹ ਚ ਵੀ ਤਿੰਨ ਹੀ ਆ, ਉਹ ਚੋਂ ਕੱਢ ਦੇ, ਇਹ ਚ ਪਾ ਦੇ। ਉਹ ਉੱਥੇ ਮੇਰੇ ਪਏ ਆ, ਫੜ ਕੇ ਲਿਆ।
ਵਿਖਾ। ਉਹ ਨਹੀਂ, ਬੰਦ ਕਰਾਂ।
ਮੈਂ ਕਹਿੰਦਾ ਸੈੱਲ ਮੇਰੇ ਉੱਥੇ ਪਏ ਆ, ਉਹ ਉਹ ਉਹਦੇ ਵਿੱਚ।
ਦਿਓ ਢੱਕਣ, ਢੱਕਣ ਦਿਓ, ਢੱਕਣ।
ਦੂਈ ਪਾ ਲੈ।
ਉਹਨੇ ਹੱਥ 'ਚ ਫੜਿਆ ਢੱਕਣ।
ਲੈ, ਮੈਨੂੰ ਲੱਗਾ ਇਹਦਾ ਵਾ, ਇਹਨੇ ਫੜਿਆ ਸੀ ਨਾ, ਇਹਦੇ ਲਾਉਣ ਦਿਆ ਸੀ।
ਅੰਮਾ,
ਪੇਜ ਨਾ ਕਸੀ, ਉਦਾਂ ਹੀ ਉਦਾਂ ਹੀ ਰੱਖ ਦੇ।
ਆਹ ਵਾਲੇ,
ਨਾ ਨਾ ਨਾ, ਇਦਾਂ ਨਹੀਂ ਕਰਨਾ, ਧੱਕਾ ਨਾ ਕਰੀ, ਦਿਖਾ।
ਆਹ ਵਾਲੇ।
ਆਹੋ, ਇਹ ਚੋਂ ਦੋ ਪਾ ਉਹਦੇ ਵਿੱਚ, ਕੋਈ ਚੱਲੇਗਾ।
ਆਹ ਫੜ।
ਅੰਮਾ, ਇਹ ਤੇ ਆ, ਇਹ ਤੇ ਦਾ ਉਹ ਨਹੀਂ ਜਾਣਾ ਦੋ ਦੋ
ਉਹ ਅੱਗੇ ਚੱਲ ਹੀ ਜਾਣੇ ਆ।
ਚੱਲ ਥੱਲੇ ਰੱਖ, ਠਹਿਰ
ਦੋ।
ਠਹਿਰ ਇੱਕ ਹੁਣ ਔਨ ਆਫ ਹੁੰਦੀ ਹੈ।
ਓਏ ਸੋ।
ਹੂੰ ਦਿਖਾਓ ਮੈਨੂੰ।
ਆਹੋ, ਉਹ ਜੋ, ਉਹ ਜੋ।
ਓਏ,
ਚਲੋ
ਉਹ ਲਾਈਟਾਂ
ਵੀ ਨਹੀਂ ਤਾਂ
ਨੀਚੇ ਰੱਖੋ,
ਥੱਲੇ ਰੱਖੋ, ਥੱਲੇ ਰੱਖੋ, ਚੱਲੇਗੀ ਆਪੇ।
ਨੀਚੇ ਰੱਖੋ।
ਥੱਲੇ ਰੱਖ।
ਨਹੀਂ ਮੈਂ ਮੈਂ
ਉਹ ਵਿਖਾ ਤੇ ਚੱਲਣ ਵੀ ਦੇ।
ਓਏ ਆ ਮੇਰੇ ਵਾਲੇ ਸੈੱਲ ਪਾ ਨਾ ਇੱਧਰ,
ਉਹ ਸੈੱਲ ਪਾਲ ਮੋੜ ਚ ਵੀ
ਆ ਸੈੱਲ ਪਾ ਮੇਰੇ ਵਾਲੇ ਭਰਾਵਾ।
ਚੱਲ ਗਈ। ਆ ਗਈ।
ਸੈੱਲ ਵੀਕ ਹੋਣੇ ਆ, ਉਹ ਦੇ ਸੈੱਲ ਕਹਿੰਦੇ।
ਆ ਦੇਖ
ਇਧਰ ਮੈਂ ਕੱਟੋ ਕੱਟੋ।
ਦਿਖਾਈ।
ਚੱਲਣਾ ਵਾ।
ਓਏ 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 ਠਾ, ਓ ਵਾਓ, ਹੈ
ਰੋਜ਼ਾ ਅੜ ਗਈ।
ਆਪੇ ਕਰ ਲੈਣੀ ਨੇ ਪਿੱਛੇ।
ਉਹ ਦੂਜਾ ਬਣਾ, ਦੂਜਾ ਬਟਨ ਨੱਪ।
ਦੂਜਾ ਬਟਨ ਨੱਪ। ਉਹ ਆ ਗਈ, ਨੱਪੀ ਰੱਖ, ਨੱਪੀ ਰੱਖ। ਨੇ ਉਹ ਗਈ ਉਹ ਅੱਗੇ, ਬਸ ਬਸ ਅੱਗੇ।
ਉਹ ਬਾਲਟੀ ਸੁੱਟਦੀ।
ਦੂਜੀ ਲਿਆ, ਦੂਜਾ ਬਟਨ ਨੱਪ। ਦਿਖਾਓ ਮੈਨੂੰ, ਦਿਖਾਓ। ਆ ਵੇਖੋ, ਅੱਗੇ ਲਿਆਉਣੀ ਹੈ ਨਾ, ਆ ਅਗਲਾ ਬਟਨ ਨੱਪਣਾ। ਅੱਗੇ ਲੈ ਕੇ ਜਾ,
ਮੈਂ
ਲਾਗੇ ਲੈ ਕੇ ਜਾ। ਹੂੰ ਪਿੱਛੇ ਪਿੱਛੇ, ਦੂਜਾ ਬਟਨ, ਦੂਜਾ ਬਟਨ। ਲਾਗੇ ਆ, ਉਹਦੇ ਲਾਗੇ। ਬਸ ਬਸ ਬਸ।
ਉਹ ਜਾਣਾ ਬਾ।
ਆ ਉਧਰ ਜਾਣੀ।
ਟੈਂਕੀ ਵੇਖ ਭਾਜੀ,
ਠਹਿ ਠਹਿ ਵੇਖਦਾ, ਠਹਿ ਠਹਿ, ਛੱਡ ਛੱਡ ਛੱਡ, ਛੱਡੋ ਛੱਡੋ
ਪਾਪਾ ਚਾਚੀਆ ਮੈਂ ਜਾਣਾ, ਤੂੰ ਨਹੀਂ ਜਾਣਾ। ਨਹੀਂ ਮੈਂ
ਛੱਡੋ ਸਹੀ, ਥੱਲੇ ਚੱਲੇਗੀ, ਥੱਲੇ। ਉਹਨੂੰ ਫੜਾ ਦੇ ਨਾ ਰਿਮੋਟ ਕਾਕੇ, ਰਿਮੋਟ ਫੜਾ ਦੇ ਉਹਨੂੰ।
ਨਾਲੇ ਇਹਨੂੰ ਵੈਸੇ ਉਹ ਦਿੰਦੀ ਰਹਿੰਦੀ ਹੈ।
ਉਹ ਹੁਣ ਭੱਜਦੀ ਆ ਉਹ ਪਿੱਛੇ, ਥੱਲੇ ਪੇਜ ਵੀ ਅੜਦਾ ਸੀ ਨਾ ਨਾਲੇ। ਹੂੰ ਓਏ ਓਏ, ਧਿਆਨ ਨਾਲ, ਧਿਆਨ ਨਾਲ, ਬੜੀ ਬੜੀ ਬੜੀ। ਬੈਕ ਕਰ, ਬੈਕ ਲਿਆ, ਬੈਕ। ਲਓ ਜੀ, Yash ਤੇ ਆਰੇ ਲੱਗ ਗਿਆ ਰਿਮੋਟ ਵਾਲੀ ਕਾਰ ਨਾਲ, ਲਾਈਟਾਂ ਵਾਲੀ ਨੂੰ ਛੱਡਤਾ ਉਹਨੇ, ਰਿਮੋਟ ਵਾਲੀ ਕਾਰ ਨਾਲ ਲੱਗ ਗਿਆ ਆਰੇ। ਹੂੰ
ਮੈਂ ਪਹਿਲੇ ਕੋਠੇ ਤੇ ਜੰਪਾਂ ਮਰਾਉਣਾ ਹੈ ਕਾਰ ਨੂੰ।
ਬਾਹਰ ਲਿਆਓ, ਨੱਪੋ ਨੱਪੋ ਬਟਨ, ਨੱਪੋ ਬਟਨ, ਨੱਪੋ, ਬਾਹਰ ਲਿਆਓ।
ਉਹਨੂੰ ਨੱਪ ਨਾ।
ਨਹੀਂ ਉਹ ਬਣਾ।
ਚੱਲ ਠੀਕ ਆ, ਨੱਪ ਤੇ ਬਟਨ।
ਚਲੋ ਠੀਕ ਹੈ ਜੀ, ਇਹ ਲੱਗ ਗਿਆ ਆਰੇ, ਹੁਣ ਖੇਡੀ ਜਾਵੇ ਤਾਂ ਥੋੜੀ ਦੇਰ ਤੱਕ ਜਾਂਦੇ ਆ ਮਾਸੀ ਘਰ।
ਅੱਗੇ ਕਰਨਾ।
ਚਲਾਓ ਰਿਮੋਟ, ਨੱਪੋ।
ਨੱਪ, ਦੂਜਾ ਬਟਨ ਨੱਪ।
ਓਏ ਓਏ, ਡੇਪਿੰਗ ਸੱਟ ਲੱਗ ਜੂਗੀ।
ਪਤਾ ਕਿਉਂ ਹੁੰਦੀ ਆ? ਇੱਥੇ ਰੇਸ ਲੱਗਦੀ ਆ। ਜਿਹੜਾ ਇੱਥੇ ਤੱਕ ਪਹਿਲੇ ਲਾਇਆ ਉਹ ਜਿੱਤ ਗਿਆ।
ਰੁਕ ਜਾ, ਰੁਕ ਜਾ।
ਣੀ ਣੀ ਣੀ
ਉੱਥੇ ਤੱਕ ਲੈਣੀ ਆਈ। ਰੁਕ ਰੁਕ। ਕਰ ਚਾਲੂ।
ਭਜਾ ਦਿਓ। ਹੂੰ।
ਉਹ ਜਿੱਤ ਗਏ।